ਦਰਬਾਰ ਸਾਹਿਬ ਟੈਕਸੀ ਚਲਾਉਂਦੇ ਗੁਰਸਿੱਖ ਮੁੰਡੇ ਦੀ ਟੈਕਸੀ ਦੇ ਵਿੱਚ Churchਦਾ ਪਾਦਰੀ ਗਿਆ ਨੋਟਾਂ ਦਾ ਬੈਗ, ਲੇਕਿਨ ਜਦ ਵਾਪਸ ਕਰਨ ਪਹੁੰਚਿਆ ਤਾਂ ਉਸ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ। ਰਾਤ ਦੇ 9 ਵਜੇ ਹਨ, ਠੰਡੀ ਹਵਾ ਚੱਲ ਰਹੀ ਹੈ, ਪਰ ਮੇਰੇ ਵਰਗੇ ਇੱਕ ਰਾਤ ਦੇ ਟੈਕਸੀ ਡਰਾਈਵਰ ਲਈ ਇਹ ਕੋਈ ਨਵੀਂ ਗੱਲ ਨਹੀਂ। ਮੇਰਾ ਨਾਮ ਹਰਨੇਕ ਸਿੰਘ ਹੈ ਅਤੇ ਇਹ ਕਹਾਣੀ ਮੇਰੀ ਜ਼ਿੰਦਗੀ ਦੀ ਹੈ। ਮੈਂ ਅੱਧੀ ਰਾਤ ਨੂੰ ਸਿਰਫ ਇਸ ਲਈ ਸੜਕਾਂ ਤੇ ਟੈਕਸੀ ਚਲਾਉਂਦਾ ਸੀ ਕਿਉਂਕਿ ਮੇਰੀ ਪਤਨੀ ਕੈਂਸਰ ਨਾਲ ਲੜ ਰਹੀ ਸੀ। ਉਸ ਦੇ ਇਲਾਜ ਲਈ ਪੈਸੇ ਦੀ ਲੋੜ ਸੀ ਅਤੇ ਹਰ ਦਿਨ ਮੈਂ ਸਿਰਫ ਇੱਕ ਚੀਜ਼ ਦਾ ਸੁਪਨਾ ਦੇਖਦਾ ਸੀ ਕਿ ਮੈਂ ਇੰਨੇ ਪੈਸੇ ਕਮਾ ਲਵਾਂ ਕਿ ਉਸ ਨੂੰ ਇਸ ਬਿਮਾਰੀ ਤੋਂ ਬਚਾ ਸਕਾਂ। ਅੱਜ ਵੀ ਮੈਂ ਰੋਜ਼ ਵਾਂਗ ਸਵਾਰੀਆਂ ਦਾ ਇੰਤਜ਼ਾਰ ਕਰ ਰਿਹਾ ਸੀ ਜਦੋਂ ਇੱਕ ਟ੍ਰੇਨ ਆ ਕੇ ਰੁਕੀ। ਅਚਾਨਕ ਇੱਕ ਬਜ਼ੁਰਗ ਪਾਦਰੀ, ਜੋ ਬਹੁਤ ਘਬਰਾਇਆ ਹੋਇਆ ਅਤੇ ਕਮਜ਼ੋਰ ਲੱਗਦਾ ਸੀ, ਆਪਣੇ ਦੋ ਭਾਰੀ ਸੂਟਕੇਸ ਘਸੀਟਦਾ ਹੋਇਆ ਸਿੱਧਾ ਮੇਰੀ ਗੱਡੀ ਕੋਲ ਆ ਗਿਆ। ਪਾਦਰੀ ਕੰਬਦੀ ਆਵਾਜ਼ ਦੇ ਵਿੱਚ, "ਅਮਨਦੀਪ ਮੈਡੀਸਿਟੀ ਹਸਪਤਾਲ, ਕਿਰਪਾ ਕਰਕੇ ਜਲਦੀ ਚੱਲੋ।" ਮੈਂ ਉਸ ਦੀ ਆਵਾਜ਼ ਵਿੱਚ ਡਰ ਮਹਿਸੂਸ ਕੀਤਾ ਅਤੇ ਬਿਨਾਂ ਕੁਝ ਪੁੱਛੇ ਗੱਡੀ ਸਟਾਰਟ ਕਰ ਦਿੱਤੀ। ਅਸੀਂ ਸੜਕ ਤੇ ਤੇਜ਼ੀ ਨਾਲ ਜਾ ਰਹੇ ਸੀ। ਅਚਾਨਕ ਪਿਛਲੀ ਸੀਟ ਤੋਂ ਹੌਲੀ-ਹੌਲੀ ਰੋਣ ਦੀ ਆਵਾਜ਼ ਆਈ। ਪਾਦਰੀ ਹੌਂਕੇ ਲੈ ਕੇ ਰੋ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੇਖਿਆ ਸੀ, ਪਰ ਕਿਸੇ ਬਜ਼ੁਰਗ ਨੂੰ ਇੰਜ ਰੋਂਦਿਆਂ ਕਦੀ ਨਹੀਂ ਦੇਖਿਆ। ਹਰਨੇਕ ਨਰਮੀ ਦੇ ਨਾਲ, "ਬਾਬਾ ਜੀ, ਸਭ ਠੀਕ ਤਾਂ ਹੈ? ਤੁਸੀਂ ਇੰਨਾ ਦੁਖੀ ਕਿਉਂ ਹੋ?" ਪਾਦਰੀ ਚੁੱਪ ਹੋ ਗਿਆ, ਜਿਵੇਂ ਮੇਰੇ ਸਵਾਲ ਨੇ ਉਸ ਨੂੰ ਹੋਰ ਪਰੇਸ਼ਾਨ ਕਰ ਦਿੱਤਾ ਹੋਵੇ। ਉਸਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਵੀ ਚੁੱਪ ਹੋ ਗਿਆ। ਅਸੀਂ ਜਲਦੀ ਹੀ ਹਸਪਤਾਲ ਪਹੁੰਚ ਗਏ। ਪਾਦਰੀ ਗੱਡੀ ਵਿੱਚੋਂ ਜਲਦੀ ਨਾਲ ਬਾਹਰ ਨਿਕਲਿਆ। ਉਸਨੇ ਮੇਰੇ ਵੱਲ 500 ਦਾ ਨੋਟ ਵਧਾਇਆ ਅਤੇ ਬਿਨਾਂ ਬਕਾਇਆ ਲਏ ਹਸਪਤਾਲ ਦੇ ਅੰਦਰ ਚਲਾ ਗਿਆ। ਹਰਨੇਕ ਉੱਚੀ ਆਵਾਜ਼ ਦੇ ਵਿੱਚ, "ਬਾਬਾ ਜੀ, ਤੁਹਾਡੇ ਬਕਾਇਆ।" ਉਹ ਵਾਪਸ ਮੁੜ ਕੇ ਵੀ ਨਹੀਂ ਦੇਖੇ। ਮੈਂ 500 ਰੁਪਏ ਦਾ ਨੋਟ ਜੇਬ ਦੇ ਵਿੱਚ ਪਾ ਲਿਆ ਅਤੇ ਘਰ ਚਲਾ ਗਿਆ। ਅਗਲੀ ਸਵੇਰ ਜਦੋਂ ਮੈਂ ਗੱਡੀ ਸਾਫ਼ ਕਰ ਰਿਹਾ ਸੀ ਤਾਂ ਮੇਰੀ ਨਜ਼ਰ ਪਿਛਲੀ ਸੀਟ ਤੇ ਪਏ ਦੋ ਭਾਰੀ ਬੈਗਾਂ ਤੇ ਪਈ। ਮੈਂ ਫੈਸਲਾ ਕੀਤਾ ਕਿ ਇਹ ਬੈਗ ਵਾਪਸ ਕਰਾਂਗਾ। ਮੈਂ ਬੈਗ ਲਏ ਅਤੇ ਸਿੱਧਾ ਹਸਪਤਾਲ ਪਹੁੰਚ ਗਿਆ। ਮੈਂ ਹਸਪਤਾਲ ਦੇ ਅੰਦਰ ਗਿਆ ਅਤੇ ਪਾਦਰੀ ਬਾਰੇ ਪੁੱਛਿਆ। ਮੈਨੂੰ ਕਮਰਾ ਨੰਬਰ 204 ਬਾਰੇ ਦੱਸਿਆ ਗਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਂ ਅੰਦਰ ਝਾਤ ਮਾਰੀ। ਉੱਥੇ ਕੁਝ ਪੁਲਿਸ ਵਾਲੇ ਸਨ ਜੋ ਜਾਂਚ ਕਰ ਰਹੇ ਸਨ। ਇੱਕ ਫੋਟੋਗ੍ਰਾਫਰ ਬੈੱਡ ਤੇ ਲੇਟੇ ਹੋਏ ਇੱਕ ਵਿਅਕਤੀ ਦੀਆਂ ਤਸਵੀਰਾਂ ਲੈ ਰਿਹਾ ਸੀ। ਜਿਵੇਂ ਹੀ ਮੇਰੀ ਨਜ਼ਰ ਉਸ ਵਿਅਕਤੀ ਤੇ ਪਈ, ਮੇਰੇ ਹੋਸ਼ ਹੀ ਉੱਡ ਗਏ। ਇਹ ਕੋਈ ਹੋਰ ਨਹੀਂ, ਉਹ ਪਾਦਰੀ ਸੀ ਜਿਸ ਨੂੰ ਮੈਂ ਕੱਲ੍ਹ ਰਾਤ ਛੱਡ ਕੇ ਗਿਆ ਸੀ। ਉਹ ਬੈੱਡ ਤੇ ਮਰਿਆ ਪਿਆ ਸੀ। ਪੁਲਿਸ ਵਾਲੇ ਆਪਸ ਦੇ ਵਿੱਚ ਫੁਸਫੁਸਾਉਣ ਖਾ ਰਹੇ ਸਨ। ਮੈਨੂੰ ਤੁਰੰਤ ਸਮਝ ਆ ਗਿਆ ਕਿ ਮੈਨੂੰ ਇਸ ਝਗੜੇ ਵਿੱਚ ਨਹੀਂ ਪੈਣਾ ਚਾਹੀਦਾ। ਮੈਨੂੰ ਡਰ ਲੱਗਣ ਲੱਗ ਪਿਆ ਕਿਤੇ ਮੇਰੇ ਉੱਪਰ ਕੋਈ ਇਲਜ਼ਾਮ ਨਾ ਲਗਾ ਦੇਵੇ। ਮੈਂ ਬਿਨਾਂ ਕੁਝ ਕਹੇ ਚੁੱਪਚਾਪ ਉੱਥੋਂ ਨਿਕਲ ਗਿਆ ਅਤੇ ਕੰਮ ਤੇ ਜਾਣ ਦੀ ਬਜਾਏ ਸਿੱਧਾ ਆਪਣੇ ਘਰ ਵੱਲ ਭੱਜ ਗਿਆ। ਮੈਂ ਕੰਬਦੇ ਹੋਏ ਘਰ ਪਹੁੰਚਿਆ। ਮੇਰਾ ਦਿਮਾਗ ਸੁੰਨ ਹੋ ਗਿਆ ਸੀ। ਟੈਕਸੀ ਵਿੱਚ ਪਏ ਦੋ ਬੈਗਾਂ ਨੂੰ ਦੇਖ ਕੇ ਮੇਰੀ ਘਬਰਾਹਟ ਹੋਰ ਵੱਧ ਗਈ। ਮੈਂ ਜਾਣਦਾ ਸੀ ਕਿ ਇਹ ਉਸ ਪਾਦਰੀ ਦਾ ਆਖਰੀ ਨਿਸ਼ਾਨ ਹਨ। ਮੈਂ ਡਰ ਦੇ ਬਾਵਜੂਦ ਹਿੰਮਤ ਕਰਕੇ ਇੱਕ ਬੈਗ ਖੋਲ੍ਹਿਆ। ਜਿਵੇਂ ਹੀ ਮੈਂ ਅੰਦਰ ਦੇਖਿਆ, ਮੇਰੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਰਹਿ ਗਈਆਂ। ਜਦੋਂ ਮੈਂ ਦੇਖਿਆ, ਉਸਨੇ ਮੇਰੇ ਸਾਰੇ ਡਰ ਨੂੰ ਖਤਮ ਕਰ ਦਿੱਤਾ। ਇਹ ਕੁਝ ਅਜਿਹਾ ਸੀ ਜਿਸ ਦੀ ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਲਈ ਬਣੇ ਰਹੋ video ਦੇ ਅੰਤ ਤੱਕ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਜੀ video ਨੂੰ ਸ਼ੁਰੂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਅੰਮ੍ਰਿਤਸਰ ਸ਼ਹਿਰ ਤੋਂ। ਇੱਕ ਟੈਕਸੀ ਡਰਾਈਵਰ ਜਿਸ ਦਾ ਨਾਮ ਹਰਨੇਕ ਸਿੰਘ ਹੈ, ਜਿਸ ਦਾ ਕਿ ਬਹੁਤ ਵਧੀਆ ਕਾਰੋਬਾਰ ਸੀ ਪਹਿਲਾਂ ਤੇ ਵਧੀਆ ਜ਼ਮੀਨ ਜਾਇਦਾਦ ਤੇ ਸਾਰਾ ਕੁਝ ਵਧੀਆ ਸੀ। ਪਰ ਅਚਾਨਕ ਇੱਕ ਅਜਿਹਾ ਸਮਾਂ ਆਇਆ ਕਿ ਜਦੋਂ ਸਾਰਾ ਕੁਝ ਹੀ ਜਿਹੜਾ ਹੈ ਉਹ ਖਰਾਬ ਹੋ ਗਿਆ, ਕਿਉਂਕਿ ਐਸਾ ਕੋਈ ਮਾੜਾ ਸਮਾਂ ਆਇਆ ਜਿਵੇਂ ਕਹਿੰਦੇ ਆ ਕਿ ਲੋਕਾਂ ਦੀ ਨਜ਼ਰ ਹੀ ਲੱਗ ਗਈ। ਹਰਨੇਕ ਸਿੰਘ ਦਾ ਪਿਤਾ ਜੋ ਕਿ ਇੱਕ ਕੈਂਸਰ ਦਾ ਮਰੀਜ਼ ਸੀ, ਜਿਸ ਦਾ ਇਲਾਜ ਕਰਵਾਉਣ ਦੇ ਲਈ ਹਰਨੇਕ ਸਿੰਘ ਨੇ ਆਪਣਾ ਸਭ ਕੁਝ ਵੇਚ ਵੱਟ ਦਿੱਤਾ ਤੇ ਸਾਰੀ ਪ੍ਰਾਪਰਟੀ ਵੇਚ ਕੇ ਆਪਣੇ ਪਿਤਾ ਦਾ ਇਲਾਜ ਕਰਵਾਉਣਾ ਸ਼ੁਰੂ ਕਰਤਾ ਤੇ ਕਾਫੀ ਲੰਮਾ ਸਮਾਂ ਉਸਦੇ ਪਿਤਾ ਦਾ ਇਲਾਜ ਚੱਲਿਆ। ਪਰ ਫਿਰ ਇੱਕ ਸਮਾਂ ਅਜਿਹਾ ਆਇਆ ਕਿ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ। ਇੰਨਾ ਪੈਸਾ ਲਾ ਕੇ ਵੀ ਜਿਹੜਾ ਉਸਦੇ ਪਿਤਾ ਨੂੰ ਉਹ ਨਹੀਂ ਬਚਾ ਸਕਿਆ। ਤੇ ਕੁਝ ਕੁ ਮਹੀਨਿਆਂ ਦੇ ਬਾਅਦ ਉਸਦੀ ਜਿਹੜੀ ਮਾਤਾ ਸੀ ਉਹ ਵੀ ਇਸ ਸੰਸਾਰ ਤੋਂ ਕੂਚ ਕਰ ਜਾਂਦੀ ਹੈ। ਉਹ ਆਪਣੇ ਪਤੀ ਦਾ ਦੁੱਖ ਜਿਹੜਾ ਨਹੀਂ ਸਹਾਰ ਸਕਦੀ। ਹਰਨੇਕ ਸਿੰਘ ਹੁਣ ਆਪਣੇ ਪਰਿਵਾਰ ਦੇ ਨਾਲ ਇਕੱਲਾ ਰਹਿ ਗਿਆ ਸੀ। ਉਸਦੀ ਇੱਕ ਪਤਨੀ ਸੀ, ਉਸਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ। ਹਰ ਵਕਤ ਉਸਦੇ ਮਨ ਦੇ ਵਿੱਚ ਇੱਕੋ ਹੀ ਗੱਲ ਚੱਲਦੀ ਕਿ ਮੇਰੇ ਪਾਸ ਮੇਰਾ ਆਪਣਾ ਵੀ ਕੋਈ ਨਹੀਂ ਰਿਹਾ ਤੇ ਮੇਰਾ ਜਿਹੜਾ ਪੈਸਾ, ਧਨ ਦੌਲਤ, ਕੋਈ ਵੀ ਪ੍ਰਾਪਰਟੀ ਸੀ, ਉਹ ਸਭ ਕੁਝ ਮੇਰੇ ਕੋਲ ਹੁਣ ਨਹੀਂ ਰਿਹਾ। ਪਰ ਚਲੋ ਇਹ ਸੋਚ ਕੇ ਸਬਰ ਕਰ ਲੈਂਦਾ ਕਿ ਚਲੋ ਜੇ ਸਾਰਾ ਕੁਝ ਚਲਿਆ ਗਿਆ, ਹੁਣ ਮੇਰੇ ਸੋਚਿਆਂ ਵਾਪਸ ਤੇ ਨਹੀਂ ਆਉਣ ਲੱਗਿਆ, ਹੁਣ ਸਾਰਾ ਕੁਝ ਮੈਨੂੰ ਮਿਹਨਤ ਕਰਕੇ ਬਣਾਉਣਾ ਹੀ ਬਣਾਉਣਾ ਪਏਗਾ। ਹੁਣ ਸਾਰਾ ਕੁਝ ਇਸ ਤਰ੍ਹਾਂ ਉਹ ਸੋਚ ਕੇ, ਸੋਚਾਂ ਨੂੰ ਪਿੱਛੇ ਛੱਡ ਕੇ ਫਿਰ ਅੱਗੇ ਨੂੰ ਵਧਣ ਦੀ ਸੋਚ ਲੈਂਦਾ। ਤੇ ਹਰਨੇਕ ਸਿੰਘ ਮਿਹਨਤੀ ਤੇ ਇਮਾਨਦਾਰ ਸੀ, ਪਰ ਇੱਕ ਦਿਨ ਅਚਾਨਕ ਹੀ ਉਸਨੂੰ ਇਹ ਗੱਲ ਦਾ ਚੇਤਾ ਆਇਆ ਕਿ ਮੈਂ ਆਪਣਾ ਸਭ ਕੁਝ ਦੁਬਾਰਾ ਤੋਂ ਬਣਾਵਾਂ। ਫਿਰ ਉਸਨੇ ਇੱਕ ਟੈਕਸੀ ਜਿਹੜੀ ਹੈ ਉਹ ਲੈ ਲਈ ਤੇ ਆਖਰ ਫਿਰ ਉਹ ਕਿਰਾਏ ਤੇ ਉਸਨੂੰ ਚਲਾਉਣ ਦੇ ਲਈ ਕੰਮ ਸ਼ੁਰੂ ਕਰ ਦਿੰਦਾ ਹੈ। ਬੜੀ ਮਿਹਨਤ ਕਰਦਾ ਹੈ, ਇਮਾਨਦਾਰੀ ਨਾਲ ਕੰਮ ਕਰਦਾ ਹੈ। ਜਿਵੇਂ ਕਹਿੰਦੇ ਹੁੰਦੇ ਆ ਕਿਸੇ ਦੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ, ਤੇ ਸ਼ਾਇਦ ਹਰਨੇਕ ਸਿੰਘ ਨਾਲ ਵੀ ਇਹੋ ਹੀ ਕੁਝ ਹੋਇਆ ਸੀ ਜੋ ਕਿ ਹੁਣ ਉਸਨੂੰ ਪਤਾ ਲੱਗਣ ਵਾਲਾ ਸੀ। ਜਿਵੇਂ ਕਹਿੰਦੇ ਨੇ ਕਿ ਤਕਲੀਫਾਂ ਜਿਹੜੀਆਂ ਨੇ ਬੰਦੇ ਦਾ ਕਈ ਵਾਰ ਪਿੱਛਾ ਨਹੀਂ ਛੱਡਦੀਆਂ ਹੁੰਦੀਆਂ, ਹੁਣ ਸ਼ਾਇਦ ਹਰਨੇਕ ਸਿੰਘ ਨਾਲ ਵੀ ਉਹੀ ਕੁਝ ਹੋਣ ਵਾਲਾ ਸੀ। ਤੇ ਇੱਕ ਦਿਨ ਅਚਾਨਕ ਉਸਦੀ ਪਤਨੀ ਨੂੰ ਜਿਹੜਾ ਹੈ ਹੌਸਪੀਟਲ ਲਿਜਾਣਾ ਪੈਂਦਾ ਤੇ ਹਰਨੇਕ ਸਿੰਘ ਆਪਣੀ ਪਤਨੀ ਨੂੰ ਹੌਸਪੀਟਲ ਲੈ ਕੇ ਜਾਂਦਾ ਹੈ ਤੇ ਹੌਸਪੀਟਲ ਲਿਜਾ ਕੇ ਉਹ ਜਿਵੇਂ ਹੀ ਆਪਣੇ ਘਰਵਾਲੀ ਦਾ ਚੈੱਕਅਪ ਕਰਾਉਂਦਾ ਹੈ ਤੇ ਉਸਦੇ ਪੈਰਾਂ ਥੱਲੋਂ ਸਾਰੀ ਜ਼ਮੀਨ ਹੀ ਨਿਕਲ ਜਾਂਦੀ ਹੈ, ਆਸਮਾਨ ਫਟ ਜਾਂਦਾ ਹੈ ਤੇ ਉਸਦਾ ਇੰਜ ਲੱਗਿਆ ਸੀ ਵੀ ਜਿਵੇਂ ਹੁਣ ਸਾਰਾ ਕੁਝ ਹੀ ਬਰਬਾਦ ਹੋ ਚੁੱਕਿਆ ਹੈ, ਉਹ ਬਿਲਕੁਲ ਇਕੱਲਾ ਰਹਿ ਚੁੱਕਿਆ, ਕਿਉਂਕਿ ਆਖਰ ਸ਼ਾਇਦ ਉਹਨੂੰ ਰੱਬ ਦੇ ਨਾਲ ਵੀ ਗਿਲਾ ਸੀ ਵੀ ਰੱਬ ਵੀ ਸ਼ਾਇਦ ਹੁਣ ਮੇਰੇ ਪਿੱਛੇ ਹੀ ਪੈ ਚੁੱਕਿਆ ਹੈ। ਹਰਨੇਕ ਸਿੰਘ ਨੂੰ ਪਤਾ ਲੱਗਿਆ ਕਿ ਉਸਦੇ ਘਰਵਾਲੀ ਨੂੰ ਵੀ ਕੈਂਸਰ ਹੈ ਤੇ ਆਖਰ ਉਸਨੂੰ ਜਿਹੜਾ ਕੈਂਸਰ ਹੈ ਉਸਦਾ ਇਲਾਜ ਹੈ ਵੀ ਜਿਹੜਾ ਹੈ ਸੰਭਵ ਹੈ, ਉਸਦਾ ਇਲਾਜ ਹੋ ਸਕਦਾ ਹੈ, ਪਰ ਇਲਾਜ ਬੜਾ ਮਹਿੰਗਾ ਹੈ ਤੇ ਇਹ ਇਲਾਜ ਜਿਹੜਾ ਹੈ ਬਿਲਕੁਲ ਸੰਭਵ ਹੈ, ਪਰ ਉਸਦਾ ਆਪਰੇਸ਼ਨ ਕਰਨਾ ਪਵੇਗਾ, ਪਰ ਆਪਰੇਸ਼ਨ ਦੇ ਉੱਤੇ ਖਰਚਾ ਬਹੁਤ ਜ਼ਿਆਦਾ ਹੋਏਗਾ ਤੇ ਹਰਨੇਕ ਸਿੰਘ ਕੋਲ ਇੰਨਾ ਪੈਸਾ ਹੁਣ ਕਿੱਥੇ ਸੀ। ਪਰ ਹਰਨੇਕ ਸਿੰਘ ਆਪਣੇ ਘਰਵਾਲੀ ਨੂੰ ਦਵਾਈ ਦਵਾ ਕੇ ਵਾਪਸ ਲੈ ਕੇ ਆਉਂਦਾ। ਫਿਰ ਉਹ ਸੋਚਦਾ ਵੀ ਕਿਉਂ ਨਾ ਮਿਹਨਤ ਕਰਕੇ ਮੈਂ ਪੈਸਾ ਕਮਾਵਾਂਗਾ ਤੇ ਆਪਣੇ ਘਰਵਾਲੀ ਦਾ ਇਲਾਜ ਕਰਵਾ ਲਵਾਂਗਾ, ਆਪਣੇ ਘਰਵਾਲੀ ਨੂੰ ਮੈਂ ਠੀਕ ਕਰਾਂਗਾ। ਫਿਰ ਉਹ ਮਿਹਨਤ ਕਰਨ ਲੱਗ ਜਾਂਦਾ ਹੈ ਤੇ ਆਪਣੀ ਟੈਕਸੀ ਜਿਹੜੀ ਹੈ ਉਹ ਚਲਾਉਣ ਲੱਗ ਜਾਂਦਾ ਹੈ। ਸੋ ਆਖਰ ਜਿੱਥੇ ਉਹ 8 ਘੰਟੇ ਕੰਮ ਕਰਦਾ ਸੀ, ਹੁਣ ਉਹ 12-12 ਘੰਟੇ ਕੰਮ ਕਰ ਰਿਹਾ ਸੀ। ਫਿਰ ਉਸਨੇ ਸੋਚਿਆ ਵੀ ਮੈਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਫਿਰ ਉਹ ਆਪਣਾ ਕੰਮ ਹੋਰ ਵਧਾ ਦਿੰਦਾ ਹੈ ਤੇ ਰਾਤ ਨੂੰ ਵੀ ਆਪਣਾ ਕੰਮ ਜਾਰੀ ਰੱਖਦਾ ਹੈ ਤੇ ਘਰੇ ਆਉਂਦਾ ਹੈ, ਆਪਣਾ ਖਾਣਾ ਵੀ ਆਪ ਬਣਾਉਂਦਾ ਹੈ ਤੇ ਘਰਵਾਲੀ ਨੂੰ ਬਣਾ ਕੇ ਖਾਣਾ ਟੇਬਲ ਤੇ ਰੱਖ ਕੇ ਚਲਾ ਜਾਂਦਾ ਹੈ ਤੇ ਬਹੁਤ ਜ਼ਿਆਦਾ ਉਹ ਮਿਹਨਤ ਕਰਦਾ, ਸੌਂਦਾ ਵੀ ਨਹੀਂ ਹੈ, ਨੀਂਦ ਤਾਂ ਜਿਵੇਂ ਉਹਦੀਆਂ ਅੱਖਾਂ ਦੇ ਵਿੱਚੋਂ ਉੱਡ ਹੀ ਗਈ ਸੀ। ਸਾਰੇ ਰਿਸ਼ਤੇਦਾਰ ਜਿੰਨੇ ਵੀ ਉਸਦੇ ਨੇੜਲੇ ਸੀ, ਸੰਗੀ ਸਾਥੀ ਮਿੱਤਰ ਸਭ ਜਿਵੇਂ ਕਿ ਉਸਦੇ ਲਈ ਇੱਕ ਰਾਖ ਵਾਂਗ ਉੱਡ ਗਏ ਸੀ। ਉਸਦੀ ਜ਼ਿੰਦਗੀ ਦੇ ਵਿੱਚੋਂ ਕੋਈ ਵੀ ਉਸਦੇ ਨੇੜੇ ਆਉਣ ਲਈ ਤਿਆਰ ਨਹੀਂ ਸੀ ਤੇ ਨਾ ਹੀ ਹਰਨੇਕ ਸਿੰਘ ਕਿਸੇ ਤੇ ਵਿਸ਼ਵਾਸ ਕਰ ਰਿਹਾ ਸੀ, ਕਿਉਂਕਿ ਉਸਦੇ ਉੱਤੇ ਐਸਾ ਦੁੱਖਾਂ ਦਾ ਪਹਾੜ ਟੁੱਟਿਆ ਸੀ ਜਿਸ ਤੇ ਵੀ ਉਹ ਭਰੋਸਾ ਕਰਦਾ ਉਹੀ ਉਹਦੀਆਂ ਉਮੀਦਾਂ ਨੂੰ ਤੋੜ ਦਿੰਦਾ ਸੀ। ਹਰਨੇਕ ਸਿੰਘ ਅੰਦਰੋਂ ਬਿਲਕੁਲ ਟੁੱਟ ਚੁੱਕਿਆ ਸੀ ਤੇ ਰੱਬ ਦੇ ਉੱਤੇ ਕੇਵਲ ਇੱਕ ਭਰੋਸਾ ਹੀ ਸੀ ਤੇ ਬਹੁਤ ਜ਼ਿਆਦਾ ਆਪਣੀ ਮਿਹਨਤ ਕਰ ਰਿਹਾ ਸੀ, ਸਖਤ ਮਿਹਨਤ ਦੇ ਵਿੱਚ ਉਹ ਜੁਟਿਆ ਹੋਇਆ ਸੀ ਤੇ ਬਹੁਤ ਜ਼ਿਆਦਾ ਪਰਮਾਤਮਾ ਨੂੰ ਅਰਦਾਸ ਕਰਦਾ ਸੀ ਕਿ ਮੇਰੇ ਕੋਲ ਕੋਈ ਐਸਾ ਸਮਾਂ ਬਣੇ, ਮੇਰੇ ਕੋਲ ਪੈਸਾ ਹੋਵੇ ਜਿਸ ਦੇ ਨਾਲ ਮੈਂ ਆਪਣੇ ਘਰਵਾਲੀ ਦਾ ਇਲਾਜ ਕਰਵਾਵਾਂ ਤੇ ਆਪਣੇ ਛੋਟੇ ਛੋਟੇ ਜਿਹੜੇ ਸ਼ੌਂਕ ਨੇ, ਜਿਵੇਂ ਕਿ ਸਾਰਿਆਂ ਦੇ ਹੁੰਦੇ ਨੇ, ਜ਼ਰੂਰਤਾਂ ਸਾਰਿਆਂ ਦੀਆਂ ਹੁੰਦੀਆਂ ਨੇ, ਤੇ ਮੈਂ ਉਹ ਸਾਰੀਆਂ ਚੀਜ਼ਾਂ, ਉਹ ਜ਼ਰੂਰਤਾਂ ਜਿਹੜੀਆਂ ਨੇ ਪੂਰੀਆਂ ਕਰ ਲਵਾਂ। ਤੋਂ ਲਗਾਤਾਰ ਉਹ ਇਸ ਦੇ ਬਾਰੇ ਹੀ ਸੋਚਦਾ ਰਹਿੰਦਾ, ਲਗਾਤਾਰ ਉਹ ਇਸੇ ਤਰ੍ਹਾਂ ਚੱਲਦਾ ਰਹਿੰਦਾ। ਸੋ ਆਖਰਕਾਰ ਇੱਕ ਵਾਰ ਫਿਰ ਅਜਿਹਾ ਦਿਨ ਆਇਆ, ਜਿਵੇਂ ਕਹਿੰਦੇ ਨੇ ਬੰਦੇ ਦੀ ਜਿਹੜੀ ਕਿਸਮਤ ਹੈ ਉਹ ਇੱਕ ਦਿਨ ਜ਼ਰੂਰ ਰੰਗ ਲਿਆਉਂਦੀ ਹੈ ਤੇ ਸ਼ਾਇਦ ਹੁਣ ਹਰਨੇਕ ਸਿੰਘ ਨਾਲ ਵੀ ਉਹੀ ਹੋਣ ਵਾਲਾ ਸੀ। ਸੋ ਆਖਰਕਾਰ ਇੱਕ ਦਿਨ ਜਿਵੇਂ ਹੀ ਉਹ ਰਾਤ ਨੂੰ ਆਪਣੇ ਘਰਵਾਲੀ ਦਾ ਖਾਣਾ ਬਣਾ ਕੇ ਆਪ ਵੀ ਖਾ ਕੇ ਟੇਬਲ ਦੇ ਉੱਤੇ ਰੱਖ ਕੇ ਚਲਾ ਜਾਂਦਾ ਹੈ, ਸੋ ਆਪਣੇ ਮਨ ਵਿੱਚ ਉਹ ਘਰ ਦੀਆਂ ਸੋਚਾਂ ਨੂੰ ਸੋਚਦਾ ਹੈ ਕਿ ਮੇਰੇ ਘਰਵਾਲੀ ਤੋਂ ਖਾਣਾ ਨਹੀਂ ਖਾਇਆ ਜਾ ਰਿਹਾ, ਸੋ ਆਖਰ ਇਸ ਦੇ ਲਈ ਜਿਹੜਾ ਇੱਕ ਕੇਅਰ ਟੇਕਰ ਦੀ ਜ਼ਰੂਰਤ ਹੈ ਜੋ ਕਿ ਬਿਲਕੁਲ ਇਸ ਨੂੰ ਸੰਭਾਲ ਲਵੇ ਤੇ ਇਸ ਦੀ ਦੇਖਭਾਲ ਕਰੇ। ਇੰਨੇ ਨੂੰ ਉਹ ਸੋਚਾਂ ਸੋਚ ਹੀ ਰਿਹਾ ਸੀ, ਉਹਦੇ ਘਰਵਾਲੀ ਨੂੰ ਬਹੁਤ ਜ਼ਿਆਦਾ ਤੇਜ਼ ਦਰਦ ਹੋਣ ਲੱਗ ਜਾਂਦਾ ਹੈ ਤੇ ਇੱਕਦਮ ਉਹ ਦਰਦ ਦੇ ਨਾਲ ਚੀਕਾਂ ਮਾਰਨ ਲੱਗ ਜਾਂਦੀ ਹੈ ਤੇ ਹਰਨੇਕ ਸਿੰਘ ਉਸ ਨੂੰ ਹਸਪੀਟਲ ਲੈ ਕੇ ਜਾਂਦਾ ਹੈ ਤੇ ਹਸਪੀਟਲ ਲਿਜਾ ਕੇ ਜਿਵੇਂ ਹੀ ਡਾਕਟਰ ਵੱਲੋਂ ਉਸ ਨੂੰ ਦੱਸਿਆ ਜਾਂਦਾ ਹੈ ਕਿ ਇਹ ਲਾਸਟ ਸਟੇਜ, ਇਸ ਦਾ ਹੁਣ ਆਪਰੇਸ਼ਨ ਕਰਨਾ ਹੀ ਕਰਨਾ ਪਏ। ਡਾਕਟਰ ਦੀਆਂ ਉਹ ਮਿੰਨਤਾਂ ਕਰਦਾ ਹੈ, ਤਰਲੇ ਕਰਦਾ ਹੈ ਕਿ ਮੇਰੇ ਕੋਲ ਇੰਨਾ ਪੈਸਾ ਨਹੀਂ ਹੈ, ਮੈਂ ਆਪਣੇ ਘਰਵਾਲੀ ਦਾ ਇਲਾਜ ਕਿਵੇਂ ਕਰਵਾਵਾਂ। ਤੇ ਡਾਕਟਰ ਫਿਰ ਉਸ ਨੂੰ ਕਹਿੰਦਾ ਹੈ ਕਿ ਜੇ ਤੇਰੇ ਕੋਲ ਪੈਸਾ ਨਹੀਂ ਹੈ ਤੇ ਮੇਰੀ ਵੀ ਮਜਬੂਰੀ ਹੈ, ਮੈਂ ਇਸ ਦਾ ਇਲਾਜ ਨਹੀਂ ਕਰ ਸਕਦਾ। ਜਦੋਂ ਤੇਰੇ ਕੋਲ ਪੈਸਾ ਹੋਇਆ ਤੂੰ ਉਦੋਂ ਲੈ ਆਈ, ਮੇਰੇ ਤੋਂ ਇਲਾਜ ਕਰਵਾ ਲਈ, ਭਾਵੇਂ ਕਿਤੋਂ ਮਰਜ਼ੀ ਆਪਰੇਸ਼ਨ ਕਰਵਾ ਲਈ, ਵੀ ਮੇਰੀ ਮਜਬੂਰੀ ਹੈ। ਫਿਲਹਾਲ ਉਹ ਦਵਾਈਆਂ ਦੇ ਕੇ ਹੀ ਉਸ ਨੂੰ ਘਰ ਭੇਜ ਦਿੰਦਾ ਹੈ ਤੇ ਜਿਸ ਦੇ ਨਾਲ ਉਹਦਾ ਦਰਦ ਟਿਕ ਜਾਂਦਾ ਹੈ ਤੇ ਉਹਦੇ ਘਰ ਵਾਲੀ ਥੋੜ੍ਹਾ ਜਿਹਾ ਰਾਹਤ ਮਹਿਸੂਸ ਕਰਦੀ ਹੈ ਤੇ ਹਰਨੇਕ ਸਿੰਘ ਉਸ ਨੂੰ ਘਰ ਲੈ ਕੇ ਆ ਜਾਂਦਾ ਹੈ ਤੇ ਘਰੇ ਆ ਕੇ ਮੱਥੇ ਤੇ ਹੱਥ ਰੱਖ ਕੇ ਉਹ ਸੋਚਣ ਲੱਗ ਜਾਂਦਾ ਹੈ ਕਿ ਮਨਾ ਹੁਣ ਮੇਰੇ ਕੋਲ ਪੈਸਾ ਵੀ ਨਹੀਂ ਹੈ, ਪਰ ਮੇਰੇ ਘਰ ਵਾਲੀ ਦੀ ਹਾਲਤ ਜਿਹੜੀ ਹੈ ਉਹ ਵੀ ਖਰਾਬ ਹੁੰਦੀ ਜਾ ਰਹੀ ਹੈ ਤੇ ਮੇਰੇ ਕੋਲੇ ਜਿਹੜਾ ਹੈ ਕੁਝ ਕੁ ਸਮਾਂ ਹੀ ਬਚਿਆ ਹੈ, ਜਿਸ ਸਮੇਂ ਦੇ ਦੌਰਾਨ ਮੈਨੂੰ ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਹੈ ਤੇ ਉਹ ਪੈਸੇ ਦੀ ਹੈ। ਤੇ ਹੁਣ ਉਹ ਸੋਚਦਾ ਵੀ ਕਿਉਂ ਨਾ ਚਲੋ ਮੈਂ ਹੁਣ ਆਪਣੀ ਮਿਹਨਤ ਜਾਰੀ ਰੱਖਾਂ, ਹੁਣ ਕਿਧਰੇ ਮੈਂ ਡਾਕਾ ਮਾਰਨ ਨੂੰ ਤੇ ਦੇ ਰਿਹਾ ਜਾਂ ਫਿਰ ਮੈਨੂੰ ਕਿਧਰੋਂ ਪੈਸਾ ਆਉਣੋਂ ਤੇ ਰਿਹਾ, ਚਲੋ ਮੈਂ ਆਪਣੇ ਘਰ ਵਾਲੀ ਦਾ ਇਲਾਜ ਕਰਵਾਵਾਂਗਾ। ਇੱਕ ਉਮੀਦ ਦੇ ਸਹਾਰੇ ਉਹ ਆਪਣਾ ਕੰਮ ਸ਼ੁਰੂ ਕਰ ਦਿੰਦਾ ਹੈ। ਇਸੇ ਤਰ੍ਹਾਂ ਉਹ ਆਪਣੀ ਮਿਹਨਤ ਕਰਦਾ ਰਹਿੰਦਾ, ਚੱਲਦਾ ਰਹਿੰਦਾ। ਇੱਕ ਦਿਨ ਰਾਤ ਨੂੰ ਜਦੋਂ ਸਟੇਸ਼ਨ ਤੇ ਖੜਾ ਹੁੰਦਾ, ਹਰ ਵਾਰ ਦੀ ਤਰ੍ਹਾਂ ਜਿਵੇਂ ਰਾਤ ਨੂੰ ਸਟੇਸ਼ਨ ਤੇ ਟ੍ਰੇਨਾਂ ਆਉਂਦੀਆਂ ਸਨ ਤੇ ਯਾਤਰੀ ਉਸ ਦੇ ਵਿੱਚ ਉਤਰਦੇ ਸੀ, ਤਾਂ ਆਪਣੀ ਟੈਕਸੀ ਲੈ ਕੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦਾ ਯਾਤਰੂਆਂ ਦੇ। ਇਸੇ ਤਰ੍ਹਾਂ ਹਰਨੇਕ ਸਿੰਘ ਅੱਜ ਵੀ ਆਪਣੇ ਪੈਸੇਂਜਰ ਦੀ ਉਡੀਕ ਕਰ ਰਿਹਾ ਸੀ, ਆਪਣੀ ਸਵਾਰੀ ਨੂੰ ਚੁੱਕਣ ਵਾਸਤੇ ਸਟੇਸ਼ਨ ਦੇ ਉੱਤੇ ਖੜਾ ਹੋਇਆ ਸੀ। ਇੱਕ ਪਾਦਰੀ ਉਹਦੇ ਕੋਲ ਆਉਂਦਾ ਹੈ ਤੇ ਉਹ ਪਾਦਰੀ ਇੱਕ ਦਬੀ ਹੋਈ ਆਵਾਜ਼ ਦੇ ਵਿੱਚ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਹਸਪੀਟਲ ਲੈ ਚੱਲੋ, ਤੇ ਉਹ ਪਾਦਰੀ ਉਹਨੂੰ ਹਸਪੀਟਲ ਚੱਲਣ ਦੇ ਲਈ ਕਹਿੰਦਾ ਹੈ ਤੇ ਅੱਗੋਂ ਹਰਨੇਕ ਸਿੰਘ ਵੀ ਤਿਆਰ ਹੋ ਜਾਂਦਾ ਹੈ। ਪਰ ਥੋੜ੍ਹੀ ਦੂਰ ਚੱਲਦਿਆਂ ਚੱਲਦਿਆਂ ਉਸ ਨੂੰ ਥੋੜ੍ਹੀ ਥੋੜ੍ਹੀ ਰੋਣ ਦੀ ਆਵਾਜ਼ ਆਉਂਦੀ ਹੈ ਤੇ ਹਰਨੇਕ ਸਿੰਘ ਪੁੱਛਦਾ ਹੈ, ਜੀ ਤੁਸੀਂ ਠੀਕ ਹੋ? ਪਰ ਪਾਦਰੀ ਅੱਗੋਂ ਕੁਝ ਨਹੀਂ ਸੀ ਬੋਲਿਆ ਤੇ ਸ਼ਾਇਦ ਇੰਜ ਲੱਗ ਰਿਹਾ ਸੀ ਜਿਵੇਂ ਹਰਨੇਕ ਸਿੰਘ ਦੇ ਇਸ ਪੁੱਛੇ ਗਏ ਸਵਾਲ ਦੇ ਨਾਲ ਉਹ ਬਿਲਕੁਲ ਦੁਖੀ ਹੋ ਗਿਆ। ਹਰਨੇਕ ਸਿੰਘ ਵੀ ਚੁੱਪ ਹੋ ਗਿਆ, ਉਹਨੇ ਦੁਬਾਰਾ ਮੋੜ ਕੇ ਕੋਈ ਸਵਾਲ ਹੀ ਨਹੀਂ ਪੁੱਛਿਆ ਤੇ ਆਖਰਕਾਰ ਉਹ ਪਾਦਰੀ ਜਿਹੜਾ ਸੀ ਬਿਲਕੁਲ ਇਸੇ ਤਰ੍ਹਾਂ ਆਪਣਾ ਸਮਾਨ ਰੱਖ ਕੇ ਗੱਡੀ ਦੇ ਵਿੱਚ ਇਸੇ ਤਰ੍ਹਾਂ ਜਾ ਰਿਹਾ ਸੀ। ਜਿਵੇਂ ਹੀ ਹਸਪੀਟਲ ਆਇਆ ਤੇ ਹਸਪੀਟਲ ਦੇ ਅੱਗੇ ਉਹ ਰੁਕਦਾ ਹੈ ਤੇ ਆਪ ਉਤਰਦਾ ਹੈ ਤੇ ਥੋੜ੍ਹੀ ਜਿਹੀ ਧੀਮੀ ਜਿਹੀ ਆਵਾਜ਼ ਦੇ ਨਾਲ ਹਰਨੇਕ ਸਿੰਘ ਨੂੰ ਇਹ ਕਹਿੰਦਾ, ਲਓ ਜੀ ਪੈਸੇ, ਤੇ 500 ਦਾ ਨੋਟ ਪਕੜਾ ਕਰਕੇ ਉਹ ਚਲਿਆ ਜਾਂਦਾ ਤੇ 500 ਦਾ ਨੋਟ ਦੇ ਕਰਕੇ ਹਰਨੇਕ ਸਿੰਘ ਨੂੰ 500 ਦਾ ਨੋਟ ਹਰਨੇਕ ਸਿੰਘ ਨੂੰ ਜਿਵੇਂ ਹੀ ਦਿੱਤਾ, ਉਸਨੇ ਮੁੱਠੀ ਦੇ ਵਿੱਚ ਤੇ ਹਰਨੇਕ ਸਿੰਘ ਨੇ ਵੇਖਿਆ ਇਹ 500 ਦਾ ਨੋਟ ਹੈ ਤੇ ਉਹ ਬੋਲਦਾ ਹੈ ਕਿ ਆਪ ਜੀ ਮੇਰੇ ਤੋਂ ਖੁੱਲੇ ਪੈਸੇ ਆਪਣਾ ਬਕਾਇਆ ਤੇ ਵਾਪਸ ਲੈ ਜਾਓ। ਪਰ ਉਹ ਪਾਦਰੀ ਬਿਨਾਂ ਕੁਝ ਸੁਣੇ ਹੀ ਹਸਪੀਟਲ ਦੇ ਅੰਦਰ ਚਲਾ ਗਿਆ ਸੀ। ਹਰਨੇਕ ਸਿੰਘ ਨੇ ਵੀ ਸੋਚਿਆ ਵੀ ਚਲੋ ਨਹੀਂ ਲੈਣੇ ਹੋਣੇ ਵਾਪਸ, ਕੋਈ ਗੱਲ ਨਹੀਂ, ਉਹ ਵੀ ਵਾਪਸ ਆ ਗਿਆ। ਤੇ ਵਾਪਸ ਆ ਕੇ ਉਹ ਆਪ ਆਪਣੇ ਘਰੇ ਆ ਜਾਂਦਾ ਤੇ ਆਪਣੇ ਘਰੇ ਆ ਕੇ ਉਹ ਬੈਠ ਕੇ ਸੋਚਣ ਲੱਗ ਜਾਂਦਾ ਕਿ ਮੇਰੇ ਘਰ ਵਾਲੀ ਦੇ ਲਈ ਮੈਨੂੰ ਬਹੁਤ ਸਾਰੇ ਪੈਸਿਆਂ ਦੀ ਲੋੜ ਹੈ। ਫਿਰ ਉਹੀ ਗੱਲ ਜਿਹੜੀ ਹੈ ਉਸਦੇ ਦਿਮਾਗ ਦੇ ਵਿੱਚ ਗੂੰਜਣ ਲੱਗ ਜਾਂਦੀ ਤੇ ਉਹ ਸੋਚਦਾ ਵੀ ਜੇਕਰ ਮੈਨੂੰ ਰੋਜ਼ ਇਸੇ ਤਰ੍ਹਾਂ ਪੈਸਾ ਬਣੇ ਤੇ ਮੈਂ ਕੁਝ ਕੁ ਮਹੀਨਿਆਂ ਦੇ ਵਿੱਚ ਪੈਸਾ ਜਮ੍ਹਾਂ ਕਰ ਲਵਾਂਗਾ। ਪਰ ਇੱਕਦਮ ਉਸਦੀ ਆਵਾਜ਼ ਜਿਹੜੀ ਹੈ ਅੰਦਰੋਂ ਆਉਂਦੀ ਹੈ ਕਿ ਉਸ ਪਾਦਰੀ ਦੇ ਕੋਲੇ ਕੁਝ ਸਮਾਨ ਸੀ, ਜਿਹੜਾ ਸਮਾਨ ਉਹ ਸ਼ਾਇਦ ਗੱਡੀ ਦੇ ਵਿੱਚ ਹੀ ਭੁੱਲ ਗਿਆ ਸੀ ਤੇ ਉਹ ਗੱਡੀ ਦੇ ਵਿੱਚ ਜਿਹੜਾ ਸਮਾਨ ਪਿਆ ਉਹ ਖੋਲ੍ਹ ਕੇ ਵੇਖਾਂ। ਤੇ ਜਿਵੇਂ ਹੀ ਉਹ ਦੋ ਬੈਗ ਜੋ ਕਿ ਸਟੇਸ਼ਨ ਤੋਂ ਪਾਦਰੀ ਦੇ ਉਸਨੇ ਗੱਡੀ ਦੇ ਵਿੱਚ ਧਰੇ ਸਨ, ਪਰ ਉਸ ਨੂੰ ਚੰਗੀ ਤਰ੍ਹਾਂ ਯਾਦ ਸੀ ਵੀ ਪਾਦਰੀ ਆਪ ਖੁਦ ਉਤਰ ਕੇ ਚਲਿਆ ਗਿਆ ਸੀ ਤੇ ਉਹ ਦੋ ਬੈਗ ਆਪਣੇ ਨਾਲ ਨਹੀਂ ਸੀ ਉਸ ਲੈ ਕੇ ਗਿਆ। ਤੇ ਪਾਦਰੀ ਦੇ ਦੋ ਬੈਗ ਜਦੋਂ ਉਹਨੇ ਗੱਡੀ ਦੇ ਵਿੱਚ ਵੇਖੇ ਉਸੇ ਰਾਤ, ਇੱਕ ਬੈਗ ਦੇ ਵਿੱਚੋਂ ਬਹੁਤ ਮੁਸ਼ਕ ਆ ਰਿਹਾ ਸੀ ਤੇ ਜਿਵੇਂ ਹੀ ਉਹ ਬੈਗ ਉਹਨੇ ਖੋਲ੍ਹਿਆ, ਦਿਮਾਗ ਦੇ ਵਿੱਚ ਇੱਕੋ ਹੀ ਗੱਲ ਸੀ ਵੀ ਸ਼ਾਇਦ ਇਸ ਦੇ ਵਿੱਚ ਕੋਈ ਗਲਤ ਚੀਜ਼ ਨਾ ਹੋਵੇ, ਜਿਵੇਂ ਅੱਜ ਕੱਲ੍ਹ ਹੁੰਦਾ ਵੀ ਬੈਗ ਦੇ ਵਿੱਚ ਕੱਟ ਕੇ ਕਿਸੇ ਬੰਦੇ ਦੀ ਲਾਸ਼ ਜਾਂ ਕੋਈ ਹੋਰ ਐਸਾ ਸਮਾਨ, ਕੋਈ ਐਸੀ ਚੀਜ਼ ਨਾ ਹੋਵੇ। ਮਨ ਦੇ ਜਿਹੜੇ ਖਿਆਲ ਸੀ ਉਹ ਦੌੜਾਕ ਬਣੇ ਹੋਏ। ਪਰ ਜਿਵੇਂ ਹੀ ਉਸਨੇ ਖੋਲ੍ਹਿਆ, ਉਸ ਦੇ ਵਿੱਚ ਕੁਝ ਖਾਣਾ ਜੋ ਸੜ ਰਿਹਾ ਸੀ ਸ਼ਾਇਦ 5-7 ਦਿਨਾਂ ਤੋਂ, ਤੇ ਕੁਝ ਅਜਿਹੀਆਂ ਖਾਣ ਪੀਣ ਦੀਆਂ ਵਸਤੂਆਂ ਜੋ ਖਰਾਬ ਹੋ ਰਹੀਆਂ ਸੀ ਬੈਗ ਦੇ ਵਿੱਚ, ਉਹ ਕੱਢ ਕੇ ਉਸਨੇ ਸਾਈਡ ਕੀਤੀਆਂ। ਉਸ ਦੇ ਨਾਲ ਉਹਨੂੰ ਥੋੜ੍ਹੀ ਜਿਹੀ ਰਾਹਤ ਮਿਲੀ। ਉਸ ਤੋਂ ਬਾਅਦ ਫਿਰ ਉਸਨੇ ਸੋਚਿਆ ਵੀ ਕਿਉਂ ਨਾ ਮੈਂ ਆਪਣਾ ਸਾਰਾ ਕੁਝ ਜਿਹੜਾ ਹੈ ਉਹ ਵੇਖਾਂ। ਤੇ ਜਿਵੇਂ ਹੀ ਉਹਨੇ ਬੈਗ ਫਰੋਲਿਆ, ਉਹਦੇ ਨੀਚੇ 5-500 ਦੇ ਨੋਟਾਂ ਦੀਆਂ ਗੱਦੀਆਂ ਚੜੀਆਂ ਹੋਈਆਂ ਸੀ। ਤੇ ਦੂਸਰਾ ਬੈਗ ਉਸਨੇ ਖੋਲ੍ਹਿਆ, ਉਹ ਵੀ ਸਾਰਾ ਪੈਸਿਆਂ ਨਾਲ ਭਰਿਆ ਹੋਇਆ ਸੀ। ਪਰ ਆਖਰਕਾਰ ਹੁਣ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ, ਪਰ ਉਹਨੂੰ ਮਨ ਦੇ ਵਿੱਚ ਡਰ ਵੀ ਸਤਾ ਰਿਹਾ ਸੀ ਵੀ ਉਸ ਨੂੰ ਵਾਪਸ ਮੈਂ ਸਾਰਾ ਸਮਾਨ ਉਹਦਾ ਕਰਕੇ ਆਵਾਂ ਤੇ ਉਸ ਦਾ ਸਾਰਾ ਸਮਾਨ ਮੈਂ ਵਾਪਸ ਦੇਵਾਂ, ਕਿਉਂਕਿ ਇਹ ਸਮਾਨ ਮੇਰੇ ਕੋਲੇ ਬੇਗਾਨੀ ਅਮਾਨਤ ਹੈ, ਜੇਕਰ ਕੱਲ੍ਹ ਨੂੰ ਉਹ ਵਾਪਸ ਲੈਣ ਆ ਗਿਆ ਤੇ ਫੇਰ। ਉਹ ਦੋਵੇਂ ਬੈਗ ਗੱਡੀ ਦੇ ਵਿੱਚ ਹੀ ਰੱਖ ਦਿੰਦਾ ਹੈ ਤੇ ਅਗਲੀ ਹੀ ਸਵੇਰ ਹਸਪੀਟਲ ਦੇ ਵਿੱਚ ਚਲਾ ਜਾਂਦਾ ਹੈ ਤੇ ਜਾ ਕੇ ਉਹ ਹਸਪੀਟਲ ਦੇ ਸਟਾਫ ਤੋਂ ਪੁੱਛਦਾ ਹੈ ਕਿ ਰਾਤ ਮੈਂ ਕਿਸੇ ਪਾਦਰੀ ਨੂੰ ਇੱਥੇ ਡਰੋਪ ਕੀਤਾ ਸੀ ਤੇ ਮੈਂ ਉਸ ਪਾਦਰੀ ਨੂੰ ਮਿਲਣਾ ਚਾਹੁੰਦਾ। ਤੇ ਅੱਗੋਂ ਹਸਪੀਟਲ ਦਾ ਸਟਾਫ ਉਸ ਨੂੰ ਕਹਿੰਦਾ ਹੈ ਕਿ ਇੱਥੇ 3-4 ਪਾਦਰੀ ਨੇ ਜੋ ਕਿ ਐਡਮਿਟ ਨੇ ਹਸਪੀਟਲ ਦੇ ਵਿੱਚ, ਤੁਸੀਂ ਕਿਹਨਾਂ ਨੂੰ ਮਿਲਣਾ ਹੈ? ਤੇ ਉਹ ਫਿਰ ਦੱਸਦਾ ਹੈ ਵੀ ਮੈਨੂੰ ਇਹ ਨਾਮ ਨਹੀਂ ਪਤਾ, ਪਰ ਉਹ ਉਹਨੂੰ ਕਮਰਾ ਨੰਬਰ ਦੱਸ ਦਿੰਦੀ ਹੈ ਜਿਹੜੀ ਸਿਸਟਰ ਹੁੰਦੀ ਹੈ ਰਿਸੈਪਸ਼ਨਿਸਟ, ਉਹ ਦੱਸਦੀ ਹੈ ਵੀ 204 ਨੰਬਰ ਕਮਰੇ ਦੇ ਬਿਲਕੁਲ ਨਾਲ ਹੀ ਜਿਹੜੇ ਹੋਰ ਕਮਰੇ ਨੇ ਉਹਨਾਂ ਬਾਕੀ ਪਾਦਰੀ ਨੇ, 204 ਤੋਂ ਸ਼ੁਰੂ ਹੋ ਜਾਇਓ। ਤੇ ਹਰਨੇਕ ਸਿੰਘ 204 ਕਮਰੇ ਦੇ ਵਿੱਚ ਜਦੋਂ ਜਾਂਦਾ ਹੈ ਤੇ ਜਾ ਕੇ ਵੇਖਦਾ ਹੈ ਕਿ ਇੱਕ ਬੈੱਡ ਤੇ ਇੱਕ ਵਿਅਕਤੀ ਲੇਟਿਆ ਹੋਇਆ ਸੀ, ਇੱਕ ਫੋਟੋਗ੍ਰਾਫਰ ਉਸਦੀਆਂ ਫੋਟੋਆਂ ਖਿੱਚ ਰਿਹਾ ਸੀ ਔਰ ਕੁਝ ਪੁਲਿਸ ਵਾਲੇ ਜਿਹੜੇ ਸੀ ਆਪਣੇ ਕੰਨਾਂ ਦੇ ਵਿੱਚ ਕੁਝ ਨਾ ਕੁਝ ਫੁਸਫੁਸਾ ਰਹੇ ਸਨ। ਤੇ ਜਿਵੇਂ ਹੀ ਉਸਨੇ ਅੱਗੇ ਜਾ ਕੇ ਥੋੜ੍ਹਾ ਜਿਹਾ ਦੇਖਿਆ, ਇਹ ਉਹੀ ਪਾਦਰੀ ਸੀ ਜਿਸ ਨੂੰ ਰਾਤ ਹਰਨੇਕ ਸਿੰਘ ਨੇ ਇਸ ਹਸਪੀਟਲ ਦੇ ਵਿੱਚ ਛੱਡਿਆ ਸੀ। ਤੇ ਹਸਪੀਟਲ ਦੇ ਵਿੱਚ ਛੱਡਣ ਤੋਂ ਬਾਅਦ ਸ਼ਾਇਦ ਇਸ ਦੀ ਜਿਹੜੀ ਹੈ ਮੌਤ ਹੋ ਗਈ ਸੀ। ਪਰ ਉਹ ਇੰਨਾ ਡਰ ਚੁੱਕਿਆ ਸੀ ਵੀ ਸ਼ਾਇਦ ਜੇ ਪੁਲਿਸ ਨੂੰ ਮੇਰੇ ਤੇ ਸ਼ੱਕ ਹੋ ਗਿਆ ਵੀ ਮੈਂ ਇਸ ਨੂੰ ਰਾਤ ਇੱਥੇ ਡਰੋਪ ਕੀਤਾ ਸੀ, ਵੀ ਮੇਰੇ ਤੋਂ ਪੁੱਛਗਿੱਛ ਨਾ ਕਰਨ, ਇੱਕ ਤੇ ਇਹਦੇ ਕੋਲ ਪੈਸਿਆਂ ਦੇ ਬੈਗ ਨੇ, ਵੀ ਸ਼ਾਇਦ ਮੇਰੀ ਜਿਹੜੀ ਹੈ ਜਾਨ ਬਹੁਤ ਔਖੀ ਹੋ ਜਾਏਗੀ ਤੇ ਪੁਲਿਸ ਮੇਰੇ ਤੇ ਸ਼ੱਕ ਕਰੇਗੀ। ਇਸ ਕਰਕੇ ਉਹ ਬਿਨਾਂ ਕੁਝ ਕਹੇ ਡਰਦਾ ਮਾਰਾ ਉੱਥੋਂ ਵਾਪਸ ਆ ਜਾਂਦਾ ਤੇ ਦੋਵੇਂ ਬੈਗ ਲਿਆ ਕੇ ਆਪਣੇ ਘਰ ਦੇ ਵਿੱਚ ਲੁਕੋ ਦਿੰਦਾ, ਇੱਕ ਸੇਫ ਜਗ੍ਹਾ ਤੇ ਰੱਖ ਦਿੰਦਾ ਹੈ। ਹੁਣ ਉਸਦੇ ਮਨ ਦੇ ਵਿੱਚ ਇਸ ਕੋਈ ਸਵਾਲ ਸੀ ਕਿ ਪਾਦਰੀ ਦੀ ਜਿਹੜੀ ਮੌਤ ਹੈ ਉਹ ਕਿਵੇਂ ਹੋਈ ਹੈ। ਇਸੇ ਤਰ੍ਹਾਂ ਉਹ ਸੋਚਦਾ ਰਹਿੰਦਾ ਹੈ ਤੇ ਆਪਣਾ ਡਰ ਵੀ ਜਿਹੜਾ ਸੀ ਉਸ ਨੂੰ ਸਤਾ ਰਿਹਾ ਸੀ। ਪਰ ਹੁਣ ਉਸ ਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਮੈਂ ਅਜਿਹਾ ਪਾਦਰੀ ਨੂੰ ਕੁਝ ਨਹੀਂ ਕੀਤਾ ਤੇ ਅਚਾਨਕ ਇਹ ਸਭ ਕੁਝ ਕਿਵੇਂ ਹੋਇਆ, ਉਸ ਦੀ ਸਮਝ ਤੋਂ ਸਾਰਾ ਕੁਝ ਬਾਹਰ। ਤੇ ਉਸ ਰਾਤ ਉਹ ਘਰੇ ਆਪਣੇ ਪੈਸੇ ਨੂੰ ਟਿਕਾਣੇ ਲਾ ਕੇ ਸੌਂ ਜਾਂਦਾ ਹੈ ਤੇ ਸਵੇਰ ਦੇ 3-4 ਵਜੇ ਪੁਲਿਸ ਆਉਂਦੀ ਹੈ ਤੇ ਪੁਲਿਸ ਆ ਕੇ ਗੇਟ ਖੜਕਾਉਂਦੀ ਹੈ ਤੇ ਹਰਨੇਕ ਸਿੰਘ ਅੰਦਰੋਂ ਆਵਾਜ਼ ਦਿੰਦਾ ਹੈ, ਬਈ ਕੌਣ? ਤੇ ਉਹ ਕਹਿੰਦੇ ਵੀ ਪੁਲਿਸ, ਅਸੀਂ ਤੇਰੇ ਤੋਂ ਪੁੱਛਗਿੱਛ ਕਰਨੀ ਹੈ। ਹਰਨੇਕ ਸਿੰਘ ਬਹੁਤ ਡਰ ਜਾਂਦਾ ਹੈ ਤੇ ਉਹ ਇੱਕਦਮ ਡਰਦਾ ਡਰਦਾ ਦਰਵਾਜ਼ਾ ਖੋਲ੍ਹਦਾ ਹੈ ਤੇ ਹਰਨੇਕ ਸਿੰਘ ਦੇ ਕੋਲ ਜਿਹੜੀ ਪੁਲਿਸ ਹੈ ਉਹ ਆ ਕੇ ਬੈਠਦੀ ਹੈ ਤੇ ਉਸ ਨੂੰ ਪੁੱਛਦੀ ਹੈ ਵੀ ਸਾਨੂੰ ਪਤਾ ਲੱਗਿਆ ਸਟੇਸ਼ਨ ਤੋਂ ਉਹ ਪਾਦਰੀ ਤੇਰੀ ਟੈਕਸੀ ਵਿੱਚ ਬੈਠਿਆ ਸੀ, ਤੂੰ ਉਹਨੂੰ ਕਿੱਥੇ ਕਿੱਥੇ ਲੈ ਕੇ ਗਿਆ ਤੇ ਕਿੱਥੇ ਤੈਂ ਉਸ ਨੂੰ ਛੱਡਿਆ ਸੀ, ਸਾਨੂੰ ਇਸ ਦੇ ਬਾਰੇ ਜ਼ਰੂਰ ਦੱਸ। ਤੇ ਹਰਨੇਕ ਸਿੰਘ ਉਸ ਨੂੰ ਦੱਸਦਾ ਹੈ ਕਿ ਮੇਰੀ ਟੈਕਸੀ ਦੇ ਵਿੱਚ ਬੈਠਿਆ, ਮੈਂ ਉਸ ਨੂੰ ਸਿੱਧਾ ਹਸਪੀਟਲ ਲੈ ਕੇ ਗਿਆ, ਜਿਵੇਂ ਉਹਨੇ ਮੈਨੂੰ ਐਡਰੈਸ ਦੱਸਿਆ ਸੀ, ਮੈਂ ਉੱਥੇ ਜਾ ਕੇ ਇਸ ਨੂੰ ਡਰੋਪ ਕੀਤਾ ਤੇ ਇਸ ਤਰ੍ਹਾਂ ਕਰਕੇ ਉਸਨੇ ਮੈਨੂੰ ਆਪਣੇ ਪੈਸੇ ਦਿੱਤੇ ਤੇ ਆਪ ਉਹ ਚਲਿਆ ਗਿਆ। ਤੇ ਫਿਰ ਪੁਲਿਸ ਪੁੱਛਦੀ ਹੈ ਵੀ ਉਸਦੇ ਕੋਲ ਕੁਝ ਅਜਿਹਾ ਸਮਾਨ ਜੋ ਉਸਦਾ ਕੋਈ ਹੋਵੇ, ਤੇ ਉਹ ਫਿਰ ਸਾਰਾ ਬੈਗ ਜਿਹੜਾ ਸੀ ਉਹਨੂੰ ਦੇ ਦਿੰਦਾ ਹੈ, ਕਿਉਂਕਿ ਪੈਸਾ ਤੇ ਕੱਢ ਕੇ ਦੋਵੇਂ ਬੈਗਾਂ ਦੇ ਵਿੱਚ ਉਹਨੇ ਪਹਿਲਾਂ ਹੀ ਟਿਕਾਣੇ ਲਾ ਦਿੱਤਾ ਸੀ। ਕੇਵਲ ਉਸਦੇ ਕੱਪੜੇ ਆਦਿਕ ਜੋ ਸੀ ਉਹ ਬੈਗ ਦੇ ਵਿੱਚ, ਉਹਦੇ ਸੜੇ ਹੋਏ ਬੈਗ ਦੇ ਵਿੱਚ ਪਾ ਕੇ ਉਹਨੇ ਪੁਲਿਸ ਨੂੰ ਦੇ ਦਿੱਤੇ ਕਿ ਆਹ ਸਮਾਨ ਉਸਦੇ ਕੋਲ ਜੋ ਕਿ ਪਹਿਲਾਂ ਹੀ ਉਹਨੇ ਪ੍ਰਬੰਧ ਕਰ ਰੱਖਿਆ। ਉਹ ਸਾਰੇ ਦਾ ਸਾਰਾ ਬੈਗ ਐਵੇਂ ਚੁੱਕਦਾ ਤੇ ਪੁਲਿਸ ਨੂੰ ਪਕੜਾ ਦਿੰਦਾ ਤੇ ਉਹ ਦੱਸਦਾ ਵੀ ਇਹ ਸਾਰਾ ਸਮਾਨ ਬਸ ਇਹੀ ਸੀ ਉਹਦੇ ਕੋਲ, ਹੋਰ ਕੁਝ ਨਹੀਂ ਸੀ, ਤੇ ਜੋ ਉਸਨੇ ਮੇਰੀ ਗੱਡੀ ਦੇ ਵਿੱਚ ਇਹ ਬੈਗ ਰੱਖਿਆ ਸੀ ਤੇ ਇਹੋ ਹੀ ਬੈਗ ਮੈਂ ਵਾਪਸ ਕਰਨ ਗਿਆ ਸੀ ਹਸਪੀਟਲ ਦੇ ਵਿੱਚ, ਪਰ ਉੱਥੇ ਮੈਂ ਇਹ ਸਭ ਕੁਝ ਵੇਖ ਕੇ ਘਬਰਾ ਗਿਆ, ਡਰਦਾ ਹੋਇਆ ਉੱਥੋਂ ਵਾਪਸ ਆ ਗਿਆ। ਤੇ ਪੁਲਿਸ ਉਸ ਨੂੰ ਕਹਿੰਦੀ ਹੈ ਕਿ ਤੂੰ ਸ਼ਹਿਰ ਛੱਡ ਕੇ ਕਿਤੇ ਨਹੀਂ ਜਾਣਾ, ਸਾਨੂੰ ਤੇਰੇ ਉੱਤੇ ਵੀ ਸ਼ੱਕ ਹੈ ਤੇ ਤੂੰ ਜੇਕਰ ਬਾਹਰ ਜਾਏਂਗਾ ਫਿਰ ਤੇਰੇ ਉੱਤੇ ਕਾਰਵਾਈ ਹੋਏਗੀ, ਇਸ ਕਰਕੇ ਜਦੋਂ ਵੀ ਤੈਨੂੰ ਥਾਣੇ ਬੁਲਾਵਾਂਗੇ ਤੂੰ ਆ ਜਾ। ਇੰਨਾ ਕਹਿ ਕੇ ਪੁਲਿਸ ਉੱਥੋਂ ਚਲੀ ਜਾਂਦੀ ਹੈ। ਹੁਣ ਹਰਨੇਕ ਸਿੰਘ ਨੂੰ ਨੀਂਦ ਬਿਲਕੁਲ ਨਹੀਂ ਆਉਂਦੀ, 2-3 ਦਿਨ ਇਸੇ ਤਰ੍ਹਾਂ ਉਸਦੇ ਲੰਘ ਜਾਂਦੇ ਹੈ, ਬੀਤ ਜਾਂਦੇ ਹੈ, ਇਸੇ ਤਰ੍ਹਾਂ ਸਮਾਂ ਜਿਹੜਾ ਲੰਘ ਜਾਂਦਾ ਹੈ। ਉਸ ਤੋਂ ਬਾਅਦ ਹਰ ਵਕਤ ਉਹਦੇ ਦਿਮਾਗ ਦੇ ਵਿੱਚ ਇਹੋ ਹੀ ਗੱਲ ਚੱਲ ਰਹੀ ਸੀ। ਪਰ ਇੱਕ ਦਿਨ ਪੁਲਿਸ ਉਸ ਨੂੰ ਥਾਣੇ ਬੁਲਾਉਂਦੀ ਹੈ ਫੋਨ ਕਰਕੇ ਤੇ ਹਰਨੇਕ ਸਿੰਘ ਥਾਣੇ ਚਲਿਆ ਜਾਂਦਾ ਹੈ ਤੇ ਫਿਰ ਹਰਨੇਕ ਸਿੰਘ ਨੂੰ ਜਾ ਕੇ ਸਾਰੀ ਉਲਝਦੀ ਹੋਈ ਜਿਹੜੀ ਗੁੱਥੀ ਸੀ ਉਹ ਸਾਰੀ ਸੁਲਝ ਜਾਂਦੀ ਹੈ। 1 ਮਿੰਟ ਦੇ ਵਿੱਚ ਸਾਰਾ ਕੁਝ ਉਸ ਨੂੰ ਪਤਾ ਲੱਗ ਜਾਂਦਾ ਹੈ ਤੇ ਪੁਲਿਸ ਉਸ ਨੂੰ ਦੱਸਦੀ ਹੈ ਕਿ ਇਹ ਜਿਹੜਾ ਪਾਦਰੀ ਸੀ ਇਹ ਚਰਚ ਲੁੱਟ ਕੇ ਆਇਆ ਸੀ ਤੇ ਆਖਰ ਬਹੁਤ ਦਿਨਾਂ ਤੋਂ ਛੁਪਿਆ ਹੋਇਆ ਸੀ, ਪਰ ਆਖਰਕਾਰ ਇਹ ਆਪ ਵੀ ਮਰੀਜ਼ ਸੀ ਤੇ ਆਪ ਜਿਹੜੀ ਹੈ ਇਸ ਨੂੰ ਇੱਕ ਬਿਮਾਰੀ ਸੀ ਜਿਸ ਦੇ ਚੱਲਦਿਆਂ ਇਸ ਦੀ ਮੌਤ ਹੋਈ ਹੈ, ਜਿਸ ਤਰ੍ਹਾਂ ਕਿ ਡਾਕਟਰਾਂ ਨੇ ਦੱਸਿਆ। ਪਰ ਇਸ ਦੇ ਕੋਲ ਇੱਕ ਪੈਸਾ ਸੀ ਜਿਸ ਪੈਸੇ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ। ਉਹ ਪੁੱਛਦੇ ਆ ਵੀ ਤੈਨੂੰ ਸ਼ਾਇਦ ਇਸ ਦੇ ਕੋਲੋਂ ਕੋਈ ਪੈਸਾ ਜਾਂ ਕੋਈ ਸੁਰਾਖ ਜਾਂ ਕੋਈ ਪੈਸੇ ਬਾਰੇ ਗੱਲਬਾਤ ਹੈ, ਜੇ ਕੁਝ ਅਜਿਹਾ ਪਤਾ ਤੇ ਸਾਨੂੰ ਜ਼ਰੂਰ ਦੱਸ। ਪਰ ਹਰਨੇਕ ਸਿੰਘ ਮਨਾ ਕਰ ਦਿੰਦਾ, ਮੈਨੂੰ ਅਜਿਹਾ ਕੁਝ ਨਹੀਂ ਪਤਾ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੁਹਾਨੂੰ ਦੱਸ ਹੀ ਦਿੰਦਾ, ਮੈਂ ਉਸਦੇ ਕੱਪੜਿਆਂ ਵਾਲਾ ਬੈਗ ਵੀ ਤੁਹਾਨੂੰ ਦੇ ਹੀ ਦਿੱਤਾ, ਮੈਂ ਉਹ ਸਾਰਾ ਸਮਾਨ ਵੀ ਦੇ ਦਿੰਦਾ, ਮੈਂ ਕੀ ਕਰਨਾ ਆ ਸਾਰਾ ਕੁਝ। ਤੇ ਇਸ ਤਰ੍ਹਾਂ ਕਰਕੇ ਉਹ ਸਾਰਾ ਆਪਣਾ ਬਿਆਨ ਨੋਟ ਕਰਵਾ ਦਿੰਦਾ ਤੇ ਪੁਲਿਸ ਫਿਰ ਉਸਨੂੰ ਕਹਿੰਦੀ ਹੈ ਤੇਰੇ ਤੇ ਸਾਡੀ ਨਿਗਾਹ ਰਹੇਗੀ, ਤੋ ਆਖਰਕਾਰ ਫਿਰ ਦੁਬਾਰਾ ਤੈਨੂੰ ਜਿਹੜਾ ਹੈ ਉਹ ਥਾਣੇ ਆਉਣਾ ਪਏਗਾ ਜਦੋਂ ਤੈਨੂੰ ਬੁਲਾਇਆ ਜਾਏਗਾ। ਫਿਰ ਇਸ ਕਰਕੇ ਹਰਨੇਕ ਸਿੰਘ ਨੂੰ ਪੁਲਿਸ ਉੱਥੋਂ ਛੱਡ ਦਿੰਦੀ ਹੈ ਤੇ ਹਰਨੇਕ ਸਿੰਘ ਦੇ ਉੱਪਰ ਥੋੜ੍ਹੀ ਥੋੜ੍ਹੀ ਨਜ਼ਰ ਰੱਖਣੀ ਸ਼ੁਰੂ ਕਰ ਦਿੰਦੀ ਹੈ ਤੇ ਕਾਫੀ ਮਹੀਨੇ ਜਿਹੜੇ ਨੇ ਬੀਤ ਜਾਂਦੇ ਨੇ। ਇੱਕ ਦਿਨ ਹਰਨੇਕ ਸਿੰਘ ਨੂੰ ਥਾਣੇ ਬੁਲਾ ਕੇ ਫਾਈਲ ਤੇ ਸਾਈਨ ਕਰਵਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਉਸ ਨੂੰ ਦੱਸ ਦਿੰਦੀ ਹੈ ਕਿ ਅੱਜ ਤੋਂ ਬਾਅਦ ਇਹ ਕੇਸ ਕਲੋਜ਼ ਹੋ ਗਿਆ, ਤੂੰ ਵੀ ਕਿਧਰੇ ਜਾ ਸਕਦਾ ਆ ਤੇ ਆਖਰਕਾਰ ਜੋ ਇਹ ਕੇਸ ਸੀ ਇਹ ਬਿਲਕੁਲ ਹੁਣ ਬੰਦ ਹੋ ਚੁੱਕਿਆ ਹੈ। ਹਰਨੇਕ ਸਿੰਘ ਨੂੰ ਥੋੜ੍ਹਾ ਜਿਹਾ ਸਾਹ ਦੇ ਵਿੱਚ ਸਾਹ ਆਉਂਦਾ ਹੈ ਤੇ ਕੁਝ ਦਿਨ ਰੁਕਣ ਤੋਂ ਬਾਅਦ ਫਿਰ ਉਹ ਉਹਨਾਂ ਪੈਸਿਆਂ ਨੂੰ ਬਾਹਰ ਕੱਢਦਾ ਹੈ ਜਿੱਥੇ ਉਹ ਪੈਸੇ ਉਸਨੇ ਲੁਕਾ ਰੱਖੇ ਸਨ। ਉਸ ਤੋਂ ਬਾਅਦ ਉਹ ਆਪਣੀ ਪਤਨੀ ਦਾ ਇਲਾਜ ਕਰਵਾਉਂਦਾ ਹੈ ਤੇ ਫਿਰ ਉਹ ਉਹਨਾਂ ਪੈਸਿਆਂ ਦੇ ਨਾਲ ਥੋੜ੍ਹਾ ਬਹੁਤਾ ਜਿਹੜਾ ਹੈ ਲੋਕਾਂ ਦੀ ਮਦਦ ਵੀ ਕਰਦਾ ਹੈ, ਗਰੀਬ ਲੋਕਾਂ ਦੀ, ਤੇ ਆਪਣੀਆਂ ਕੁਝ ਜ਼ਰੂਰਤਾਂ ਵੀ ਜੋ ਉਹ ਪੂਰੀਆਂ ਕਰ ਲੈਂਦਾ ਹੈ। ਤੇ ਆਖਰਕਾਰ ਹਰਨੇਕ ਸਿੰਘ ਤੇ ਉਹਦੀ ਪਤਨੀ ਹੁਣ ਬਿਲਕੁਲ ਠੀਕ ਠਾਕ ਸਨ ਤੇ ਆਪਣੀ ਨਵੀਂ ਜ਼ਿੰਦਗੀ ਨਵੇਂ ਸਿਰੇ ਤੋਂ ਉਹ ਸ਼ੁਰੂ ਕਰ ਚੁੱਕੇ ਸਨ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਨਵੀਂ ਸਟੋਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।